Gurbani ਵਿੱਚ ਵਾਕ ਹੈ, ਦੁਹਾ ਸਿਰਿਆ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਗੁਰਬਾਣੀ ਸਿਧਾਂਤ ਹੈ ਨਾ, ਉਹ ਇਹ ਦੱਸਦਾ ਵੀ ਸਾਰੀ ਸ੍ਰਿਸ਼ਟੀ ਦੇ ਵਿੱਚ ਉਸੇ ਏਕ ਓੰਕਾਰ ਪ੍ਰਭੂ ਦਾ ਪ੍ਰਕਾਸ਼ ਹੈ, ਉਸੇ ਏਕ ਓੰਕਾਰ ਪ੍ਰਭੂ ਦੀ ਊਰਜਾ ਹੈ। ਤੇ ਇਹ ਸ੍ਰਿਸ਼ਟੀ ਦੀ ਜਿਹੜੀ ਖੇਡ ਹੈ ਪਰਮਾਤਮਾ ਨੇ ਰਚੀ ਹੈ, ਰਚ ਕੇ ਪ੍ਰਭੂ ਆਪ ਹੀ ਉਸ ਖੇਡ ਨੂੰ ਦੇਖਦਾ ਹੈ ਤੇ ਅੰਤਰਜਾਮੀ ਪ੍ਰਭੂ ਆਪ ਹੀ ਉਸ ਖੇਡ ਨੂੰ ਦੇਖ ਕੇ ਖੁਸ਼ ਵੀ ਹੁੰਦਾ ਹੈ। ਖੇਲੇ ਬਿਗਸੈ ਅੰਤਰਜਾਮੀ। ਆਪਾਂ ਜਦੋਂ ਖੇਡ ਖੇਡਦੇ ਹਾਂ ਤੇ ਆਪਾਂ ਤਾਂ ਇਸ ਤਰ੍ਹਾਂ ਦੇਖਦੇ ਨਾ ਵੀ ਇੱਕ ਟੀਮ ਏ ਹੈ, ਇੱਕ ਟੀਮ ਬੀ ਹੈ ਜਾਂ ਕੋਈ ਹੋਰ ਟੀਮ ਹੈ, ਪਰ ਹਰ ਪਾਸੇ, ਹਰ ਜਗ੍ਹਾ ਤੇ, ਹਰ ਟੀਮ ਵਿੱਚ ਕਹਿ ਲਓ, ਦੁਹਾ ਸਿਰਿਆ ਕਾ ਆਪ ਸੁਆਮੀ, ਸਾਰਿਆਂ ਦਾ ਮਾਲਕ ਤਾਂ ਉਹੀ ਅੰਤਰਜਾਮੀ ਪ੍ਰਭੂ ਹੈ। ਸਾਰੇ ਪਾਸੇ ਉਸੇ ਪ੍ਰਭੂ ਦਾ ਪ੍ਰਕਾਸ਼ ਹੈ, ਉਸੇ ਪ੍ਰਭੂ ਦੀ ਊਰਜਾ ਹੈ। ਇਹੋ ਜਿਹੀ ਅਚਰਜ ਲੀਲਾ ਹੈ ਏਕ ਓੰਕਾਰ ਵਾਹਿਗੁਰੂ ਦੀ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ, ਦੁਹਾ ਸਿਰਿਆ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।